ਲੈ ਫਟਾਫਟ ਬਾੜਾ ਸਮਾਰ ਕੇ ਨਾ ਕਰਦੀ ਅੱਜ ਬਾਪੂ ਨਾਲ ਗੱਲ। ਇਹਨੇ ਤਾਂ ਨਾ ਕਲਮੂਹੀ ਨੇ ਨਾ ਸਿਰ ਚੜੀ ਪਈ ਹੈ ਜਮੀ ਮੇਰੇ। ਲੈ ਦੁਪਹਿਰਾ ਆ ਗਿਆ, ਹੁਣ ਤਾਂ ਮੈਂ ਬਾਪੂ ਜੀ ਉਹ ਬੈਠੇ ਨੇ, ਕਰਦੀ ਆ ਬਾਪੂ ਜੀ ਨਾਲ ਗੱਲ। ਬਾਪੂ ਜੀ।
ਹਾਂ ਭਾਈ।
ਦੇਖ ਲਓ, ਫਿਰ ਕਹੋਗੇ ਦੱਸਿਆ ਨੀਗਾ। ਮੈਂ ਤੁਹਾਨੂੰ ਗੱਲ ਕਹਿਣ ਆਈ ਆਂਗੀ।
ਦੱਸੋ ਭਾਈ।
ਕੱਲ ਨਾ ਮੈਂ ਕਣਕ ਧੋ ਕੇ ਸੁੱਕਣੇ ਪਾਈ ਸੀ, ਉਹ ਆਪਣੇ ਵਾਲੀ ਕਲਮੂਹੀ ਨੇ ਇਹੋ ਜਿਹੀ ਨਜ਼ਰ ਲਾਈ ਹੈਗੀ।
ਅੱਛਾ।
ਸਾਰੀ ਕਣਕ 'ਚ ਨਾ ਨੇਰੀ ਆਈ, ਰੇਤੇ ਨਾਲ ਭਰ ਗਈ।
ਮੈਂ ਇੱਕ ਬੇਨਤੀ ਕਰਦਾ ਪੁੱਤ ਤੈਨੂੰ, ਇੰਨਾ ਪੜ੍ਹਿਆ ਲਿਖਿਆ ਪਰਿਵਾਰ ਆ ਤੁਹਾਡਾ, ਤੇ ਪੜ੍ਹਿਆ ਲਿਖਿਆ ਪਰਿਵਾਰ ਆ, ਹੁਣ ਵਹਿਮਾਂ 'ਚ ਕਿਉਂ ਵੜਦੇ ਹੋ? ਜਿਹੜਾ ਹਾਂ,
ਨਹੀਂ ਬਾਪੂ ਜੀ, ਜਿਵੇਂ ਕਹਿੰਦੇ ਹੁੰਦੇ ਨੇ ਸਿਆਣੇ, ਕਹਿੰਦੇ ਹੁੰਦੇ ਨੇ ਨਾ, ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ ਆ। ਉਹ ਤਾਂ ਇੰਨੀ ਕਾਲੀ ਜੀਭ ਵਾਲੀ ਹੈਗੀ।
ਕੋਈ ਨਹੀਂ, ਮੈਂ ਉਹਨੂੰ ਕਹੂੰਗਾ ਪੁੱਤ, ਸਮਝਾਉਂਗਾ ਰੀਤ ਨੂੰ, ਠੀਕ ਹੈ? ਰਲ ਮਿਲ ਕੇ ਰਿਹਾ ਕਰੋ, ਮੇਰੀ ਦਾੜੀ ਕਿੰਨੀ ਤਾਂ ਦੇਖ ਲਿਆ ਕਰੋ।
ਕੀ ਕਰਾਂ ਬਾਪੂ ਜੀ, ਮੈਂ ਤਾਂ ਬਥੇਰਾ ਸੋਚਦੀ ਆ, ਉਹ ਤਾਂ ਪਰ ਸੋਚਦੀ ਉਹ ਨਹੀਂ ਹੈਗੀ ਕਿਸੇ ਕੋਈ ਗੱਲ ਵੀ।
ਉਹਨੂੰ ਸਮਝਾਵਾਂਗੇ ਪੁੱਤ, ਨਾਲੇ ਆਥਣੇ ਮੈਂ ਮੁੰਡੇ ਨੂੰ ਕਹੂੰਗਾ ਵੀ ਰੀਤ ਨੂੰ ਸਮਝਾ, ਠੀਕ ਹੈ?
ਤੇ ਦੇਖ ਲਾ ਕਿਵੇਂ ਲੱਗੀ ਆ ਫਟਾਫਟ ਚੁਗਲੀਆਂ ਕਰਨ ਵੀ ਤੇਰਾ ਕੱਲੀ ਦਾ ਬਾਪੂ ਤਾਂ ਨਹੀਂ ਹੈਗਾ। ਕੋਈ ਨਾ, ਮੈਂ ਵੀ ਦੱਸਦੀ ਇਹਦੀਆਂ ਕਰਤੂਤਾਂ ਬਾਪੂ ਨੂੰ। ਐਂ ਕਿਵੇਂ ਇਹ ਸਾਰੀਆਂ ਗੱਲਾਂ ਆਪ ਹੀ ਦੱਸੂਗੀ। ਨਾ ਕੀ ਬੋਲੀ ਜਾਂਦੀ ਆ ਤੂੰ ਹੈ?
ਰੀਤ ਹੌਲੀ ਪੁੱਤ ਮਾੜਾ ਜਿਹਾ।
ਬਾਪੂ, ਮੈਂ ਹੌਲੀ ਬੋਲ ਕੇ ਦੱਸ ਕੀ ਕਰਾਂ? ਘੰਟਾ ਹੋ ਗਿਆ ਉਹਨੂੰ ਚੁਗਲੀਆਂ ਲਾਉਂਦੀ ਨੂੰ।
ਆ ਗਵਾਂਢੀ ਸੁਣ ਸੁਣ ਕੇ ਕੀ ਕਹਿਣਗੇ ਵੀ ਦੋਨੇ ਸਕੀਆਂ ਭੈਣਾਂ ਦਾ ਦੇਖੋ ਕੀ ਕਰੇ।
ਗਵਾਂਢੀ ਤਾਂ ਵਿਚਾਰੇ ਆਪ ਬੇਸ਼ਰਮ ਹੋ ਗਏ ਦੀਆਂ ਸੁਣ ਸੁਣ ਕੇ ਰੋਜ਼ ਦੀਆਂ ਆਹ ਲੜਾਈਆਂ ਦੰਗੇ। ਕੀ ਕਰਤਾ ਮੈਂ ਦੱਸੀ?
ਮਾੜੀ ਮੋਟੀ ਬਾਪੂ ਦੀ ਸ਼ਰਮ ਕਰ ਲੈ।
ਕੋਈ ਨਾ ਬਾਪੂ, ਮੇਰਾ ਹੀ ਆ।
ਹਾਂ, ਐਂ ਚੱਕ ਕੇ ਮੂੰਹ ਆ ਜਾਨੀ ਆ, ਮਾੜਾ ਮੋਟਾ ਪੱਲਾ ਵੀ ਕਰ ਲਿਆ ਕਰ।
ਕੀ ਹੋ ਗਿਆ? ਉਹ ਭਾਈ, ਅੱਜ ਕੱਲ ਕੋਈ ਪੱਲਾ ਨਹੀਂ ਕਰਦਾ, ਪੜ੍ਹੇ ਲਿਖੇ ਜ਼ਮਾਨਾ, ਪਤਾ ਨਹੀਂ ਕਿੱਥੇ ਉਹੀ ਤੂੰ ਫਿਰੀ ਜਾਂਦੀ ਆ 47 ਚ।
ਨਹੀਂ ਸ਼ਰਮ ਹੁੰਦੀ ਆ ਪੱਲੇ ਦੀ।
ਚੰਗਾ ਚੁੰਨੀ ਲੈ ਲਈ ਨਾ, ਮੈਨੂੰ ਬੜੀ ਅਕਲ ਜੀ ਨਾ ਸਿਖਾਇਆ ਕਰ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰ।
ਹਾਂ,
ਨਾ ਕੀ ਦੱਸਿਆ ਬਾਪੂ ਨੂੰ, ਤੂੰ ਦੱਸ ਹੁਣ।
ਨਾ ਤੂੰ ਪੁੱਛ ਬਾਪੂ ਨੂੰ ਮੈਂ ਕੀ ਦੱਸਣਾ ਸੀਗਾ, ਆਉਨੇ ਸਿਰ ਚੜੀ।
ਆਮਾ ਨਾ ਕੀ ਕਿਹਾ ਬਾਪੂ ਜੀ ਨੇ?
ਇਹਨੇ ਭਾਈ ਕੁਛ ਨਹੀਂ ਕਿਹਾ, ਇਹਨੇ ਗੱਲ ਕਹੀ ਆ ਵੀ ਮੇਰੀ ਕਣਕ ਸੁੱਕਣੀ ਲਾਈ ਸੀ, ਉਹਨੂੰ ਨਜ਼ਰ ਲਾਤੀ ਤੇ ਉਹਦੇ ਵਿੱਚ ਰੇਤਾ ਪੈ ਗਿਆ, ਮੇਰਾ ਆਟਾ ਸਾਰਾ ਖਰਾਬ ਹੋ ਗਿਆ।
ਅੱਛਾ
ਮੈਂ ਇਹ ਗੱਲ ਕਹੀ ਆ ਭਾਈ ਵੀ ਆਟਾ ਨਹੀਂ ਖਰਾਬ ਹੋਇਆ, ਜਿਹੜਾ ਕੁਛ ਹੋਣਾ ਉਹ ਹੋ ਕੇ ਰਹਿੰਦਾ, ਤੁਸੀਂ ਪੜ੍ਹੇ ਲਿਖੇ ਹੋ ਕਿ ਅੱਜ ਕੱਲ ਨਜ਼ਰਾਂ ਫਜਰਾਂ ਨਹੀਂ ਲੱਗਦੀਆਂ।
ਅੱਛਾ,
ਨਹੀਂ,
ਗੱਲ ਤਾਂ ਬਾਪੂ ਉਹੀ ਆ ਨਾ, ਤੈਨੂੰ ਆਪ ਨੂੰ ਤਾਂ ਸੰਗ ਨਹੀਂ ਆਉਂਦੀ ਹੈਗੀ। ਤੂੰ ਸਿਆਣੇ ਬਿਆਣੇ ਬੰਦੇ ਦੇ ਕੰਨ ਭਰੀ ਜਿਹਨੇ ਜਿਹੜੇ ਬਲੱਡ ਵੱਧ ਗਿਆ, ਮੁੰਡੇ ਦੋਏ ਨਹੀਂ ਹੈਗੇ ਆਪਣੇ ਘਰ ਵਾਲੇ, ਕੌਣ ਚੱਕੀ ਫਿਰ ਬਾਪੂ ਨੂੰ ਐਡੀ ਭਾਰੀ ਦੇ ਆ ਉਹਦੀ।
ਮੇਰੀ ਗੱਲ ਸੁਣ ਲੈ, ਮੈਂ ਬਾਪੂ ਨੂੰ ਇਹੀ ਗੱਲ ਹੈ, ਬਾਪੂ ਦੇ ਸਮਝਣ 'ਚ ਫਰਕ ਰਹਿ ਗਿਆ।
ਕੀ ਆ?
ਮੈਂ ਤਾਂ ਕਣਕ ਧੋ ਕੇ ਸੁੱਕਣੇ ਪਾਈ, ਤੂੰ ਕਹੀ ਹਾਏ ਹਾਏ ਤੜਕੀ ਤੜਕੇ ਨਾ ਕਣਕ ਧੋ ਕੇ ਸੁੱਕਣੇ ਪਾ ਦੀ, ਉਹਦੀ ਨੇਰੀ ਆ ਗਈ, ਸਾਰੀ ਮੇਰੀ ਕਣਕ ਭਰ ਗਈ ਰੇਤੇ ਨਾਲ।
ਅੱਛਾ,
ਹਾਏ ਆਟਾ ਤਾਂ ਮੈਂ ਪਿਹਾਉਣਾ ਸੀ।
ਹੋਣਾ ਸੀ ਨਾਲੇ ਹੋਰ ਨਾ ਫਿਰ ਐ ਤਾਂ ਮੈਂ ਰੱਬ ਹੱਥ 'ਚ ਹੀ ਫੜੀ ਬੈਠੀ ਆ, ਜਦੋਂ ਜੀ ਕਰੇ ਮੀਂਹ ਪਵਾ ਲਾਂ, ਜਦੋਂ ਜੀ ਕਰੇ ਹਨੇਰੀ ਬਹਾ ਲਾਂ, ਹਨਾ?
ਨਹੀਂ ਤੇਰਾ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ, ਕਾਲੀ ਜੀਭ ਵਾਲੀਆਂ ਤੂੰ।
ਤੇ ਤੇਰੀ ਜੇਬ ਤੇ ਦੱਸ ਦਿਖਾ ਮੈਨੂੰ ਕਿਹੜੇ ਲਾਲ ਮੌਕੇ ਨੇ।
ਇਹ ਗੱਲ ਸੁਣੋ ਪੁੱਤ ਮੇਰੀ, ਮੇਰੀ ਗੱਲ ਸੁਣੋ ਪੁੱਤ, ਮੈਂ ਨਾ ਜਦੋਂ ਆਂਡੀਆਂ ਗਵਾਂਡੀਆਂ ਦੀ ਲੜਾਈ ਹੁੰਦੀ ਵੇਖਦਾ ਸੀ ਬਹੂਆਂ ਦੀ, ਇਸੇ ਕਰਕੇ ਮੈਂ ਦਿਮਾਗ ਲੜਾ ਕੇ ਦੋਨਾਂ ਤੁਹਾਡਾ ਸਕੀਆਂ ਭੈਣਾਂ ਦਾ ਰਿਸ਼ਤਾ ਲੈਤਾ। ਤੁਸੀਂ ਤਾਂ ਅੱਡੋ ਅੱਡ ਦੀਆਂ ਨਾਲੋਂ ਵੀ ਜ਼ਿਆਦਾ ਲੜਾਈ ਕਰਦੇ ਹੋ, ਦਿਮਾਗ ਤੇ ਲੋਡ ਪਾ ਦਿੰਦੀ ਹੋ ਬੁੜੇ ਬੰਦੇ ਦਾ।
ਬਾਪੂ
ਦਾੜੀ ਦੀ ਤਾਂ ਦੇਖ ਲਓ ਮੇਰੀ ਦੀ।
ਬਾਪੂ, ਮੈਂ ਤਾਂ ਬਥੇਰਾ ਸੋਚਦੀ ਆ, ਇਹ ਮੇਰੇ ਨਾਲੇ ਭੈਣ ਕਿੱਥੇ ਤਾਂ ਡੈਣ ਆ ਸਿਰੇ ਦੀ, ਇਹੀ ਨਹੀਂ ਸੋਚਦੀ ਹੈਗੀ। ਕੱਲ ਪਤਾ 10 ਕਿਲੋ ਦੀ ਬਾਲਟੀ ਭਰੀ ਹੋਈ ਸੀ ਦੁੱਧ ਦੀ, ਬਿੱਲੀ ਮੂੰਹ ਲਾ ਗਈ, ਇਹਨੇ ਦੇਖਿਆ ਸਾਰਾ ਦੁੱਧ ਖਰਾਬ ਗਿਆ, ਨਾ ਮੈਂ ਡੈਰੀ 'ਚ ਪਾਉਣ ਜੋਗੀ।
ਕੋਈ ਸਾਂਭ ਕੇ ਰੱਖਿਆ ਕਰੋ।
ਚੁੱਪ ਕਰ ਜਾ ਨੀ, ਮੈਨੂੰ ਬਾਪੂ ਜੀ ਦੀ ਲਿਹਾਜ਼ ਮਾਰੀ ਜਾਂਦੀ ਹੈਗੀ, ਨਹੀਂ ਫੜ ਕੇ ਗੋਡਾ ਥੱਲੇ ਲੈ ਲੂੰ।
ਚੁੱਪ ਕਰ ਜਾ ਨਾਲੇ ਹੋਰ, ਫੇਰ ਤੂੰ ਤਾਂ ਬਚ ਜਾਏਂਗੀ। ਬਾਲ ਬਾਲ ਕਰ ਦੂੰ ਮੈਂ ਤੇਰੀ ਗੁੱਤਨੀ ਜੀ ਤਾਂ ਬਾਲੀ ਚੰਬਣੀ, ਜਿਹੜੇ ਦੋ ਹੈਗੇ ਨੇ ਇਹ ਵੀ ਨਹੀਂ ਰਹਿਣੇ।
ਆਹੋ,
ਗੱਲ ਸੁਣੋ ਭਾਈ, ਹੁਣ ਤਾਂ ਤੁਸੀਂ ਗੁੱਤਮ ਗੁੱਤੇ ਹੋਵੋਗੇ, ਆਥਣੇ ਉਹ ਦੋਨੇ ਭਾਈ ਗੁੱਤਮ ਗੁੱਤੀ ਹੋਣਗੇ। ਟਿਕ ਜੋ, ਟਿਕ ਜੋ, ਮੈਥੋਂ ਹੱਥ ਬਣਾ ਲਓ।
ਬਾਪੂ ਤੂੰ ਹੱਥ ਨਾ ਬੰਨ, ਮੈਂ ਤਾਂ ਟਿਕ ਜੂੰਗੀ। ਇਹਨੂੰ ਕਹਿ ਦੇ ਵੀ ਉਹਨਾਂ ਨੂੰ ਕੋਈ ਗੱਲ ਨਾ ਦੱਸੇ, ਇਹੀ ਬਾਲੀਆਂ ਚੁਗਲੀਆਂ ਦੀ ਮਾਂ ਏ।
ਨਾਲੇ ਗੱਲ ਸੁਣ ਲੈ, ਏਦੂ ਮੁੜ ਕੇ ਮੇਰੀ ਚੀਜ਼ ਮਣੀ ਝਾਕਦੀ ਤੇ ਹੈਗੀ ਨਾ, ਖਬਰਦਾਰ ਰਹੀਂ। ਚੱਲ ਮੈਂ ਤਾਂ ਕਰਦੀ ਆਂ ਕੰਮ ਆਪਦਾ।
ਤੂੰ ਵੀ ਰਹੀ ਕਰਦੀ ਆ ਕੰਮ ਨਾਲੇ ਹੋਰ ਤਾਂ ਕੋਈ ਕੰਮ ਨਹੀਂ ਚੁਗਲੀਆਂ ਤੋਂ ਬਿਨਾਂ ਇਹਨੂੰ।
ਕੀ ਹੋਇਆ, ਐ ਮੂੰਹ ਬਣਾਇਆਗਾ?
ਕੁਛ ਨਹੀਂ, ਆ ਗਏ ਤੁਸੀਂ?
ਹਾਂ, ਆ ਗਿਆ ਯਾਰ। ਗਰਮੀ ਬਸ ਯਾਰ, ਪਾਣੀ ਤਾਂ ਮੈਂ ਇੱਥੇ ਆ ਗੱਗੇ ਦੇ ਘਰ ਕੋਲ ਛਬੀਲ ਲਾ ਰੱਖੀ ਪਿੰਡ ਵਾਲਿਆਂ ਨੇ, ਉੱਥੇ ਵੀ ਆਇਆ ਸੀਗਾ ਮੈਂ।
ਪਾਣੀ ਲਿਆਵਾਂ? ਚੰਗਾ, ਫਿਰ ਰੋਟੀ ਲਿਆ ਦਿੰਨੀ ਆ।
ਰੋਟੀ, ਹਾਂ ਰੋਟੀ ਖਾ ਲਾਂਗੇ। ਮੈਂ ਨਾ ਨਹਾਣਾ ਯਾਰ, ਗਰਮੀ ਬਹੁਤ ਹੈਗੀ। ਤੇ ਤੂੰ ਐ ਮੂੰਹ ਕਿਉਂ ਬਣਾਇਆਗਾ, ਕੀ ਹੋਇਆ ਦੱਸ?
ਕੁਛ ਨਹੀਂ ਹੋਇਆ ਹੈਗਾ।
ਲੈ, ਇਹ ਕਿਵੇਂ ਹੋ ਗਿਆ? ਤੈਨੂੰ ਕੋਈ ਗੱਲ ਹੋਈ ਹੋ, ਮੈਨੂੰ ਪਤਾ ਨਾ ਹੋਵੇ। ਦੱਸ ਕੀ ਗੱਲ ਆ?
ਆ ਤੁਹਾਡੀ ਭਰਜਾਈ ਨਾ ਮੈਨੂੰ ਜੀਣ ਨਹੀਂ ਦਿੰਦੀ ਹੈਗੀ, ਨਿੱਤ ਦਾ ਕਲੇਸ਼ ਕਰਦੀ ਆ ਉਹ।
ਲੈ ਅੱਗੇ ਤੁਹਾਡੀ ਭਰਜਾਈ, ਉਹ ਮੇਰੀ ਭਰਜਾਈ ਤਾਂ ਬਾਅਦ ਚ ਆ, ਪਹਿਲਾਂ ਤੇਰੀ ਭੈਣ ਆ ਗਈ। ਨਾਲੇ ਹੁਣ ਕੀ ਕਰਤਾ ਉਹਨੇ?
ਕਰਨਾ ਕੀ ਆ, ਮਾੜਾ ਜਿਹਾ ਮੌਕਾ ਲੱਭਿਆ ਨਹੀਂ, ਜਾ ਕੇ ਬਾਪੂ ਦੇ ਉਹਦੀ ਕੰਨ ਭਰ ਦਿੰਦੀ ਆ। ਪਤਾ ਕਿੰਨਾ ਗੁੱਸਾ ਆਉਂਦਾ ਏ? ਸਿਆਣੇ ਬਿਆਣੇ ਬੰਦੇ ਨੂੰ ਇੱਥੇ ਕੁਛ ਹੋ ਜੇ ਕੌਣ ਜ਼ਿੰਮੇਵਾਰ ਆ?
ਗੱਲ ਕੀ ਹੋਊਗੀ? ਕੋਈ ਤਾਂ ਗੱਲ ਕਹੀ ਹੋਊਗੀ, ਕੀ ਗੱਲ ਆ?
ਗੱਲ ਕੀ ਕਹਿਣੀ ਆ, ਕਣਕ ਧੋ ਕੇ ਸੁੱਕਣੇ ਲਾਈ ਸੀਗੀ ਮੈਂ ਤਾਂ, ਇੰਨੀ ਸੋਹਣੀ ਕਣਕ, ਤੇ ਰੀਤ ਨੇ ਨਜ਼ਰ ਲਾਤੀ, ਹਨੇਰੀ ਆ ਗਈ, ਸਾਰੀ ਕਣਕ ਚ ਰੋੜ ਪੈ ਗਈ। ਲੈ ਆ ਕੋਈ ਗੱਲ ਆ ਕੋਈ ਇਹ?
ਲੈ ਉਹ ਤੁਹਾਡਾ ਦੋਹਾਂ ਦਾ ਨਾ ਸਮਝੋ ਬਾਹਰ ਆ ਮੇਰੇ ਦਾ ਯਾਰ। ਤੁਸੀਂ ਮਿੰਟ 'ਚ ਲੜਨ ਲੱਗ ਜਾਂਦੇ ਹੋ, ਮਿੰਟ 'ਚ ਤੁਸੀਂ ਇਕੱਠੀਆਂ ਹੋ ਜਾਂਦੇ ਹੋਗੇ। ਇਹ ਮਸਲਾ ਨਾ ਤੁਸੀਂ ਆਪਦਾ ਆਪੇ ਸਮਝਿਆ ਕਰੋ। ਨਾਲੇ ਉਹਨੂੰ ਸਮਝਾਉਣ ਨੂੰ ਵੱਡਾ ਬਾਈ ਹੈਗਾ, ਆਪੇ ਉਹਦੇ ਨਾਲ ਗੱਲ ਕਰੂਗਾ। ਨਾਲੇ ਤੁਸੀਂ ਬਾਪੂ ਕੋਲ ਗੱਲ ਕਰਦੇ ਸੋਹਣੀਆਂ ਲੱਗਦੀਆਂ ਹੈਗੀਆਂ ਤੇ ਬਾਪੂ ਨੂੰ ਕੱਲ ਨੂੰ ਕੋਈ ਗੱਲਬਾਤ ਹੋ ਗਈ, ਬਾਪੂ ਅਜੇ ਸੌਖਾ ਹੈਗਾ ਕੋਈ?
ਮੈਂ ਤਾਂ ਆਪ ਆਈ ਕਹਿੰਦੀ ਆ, ਫਿਰ ਜਦ ਅਗਲੀ ਜਾਂਦੀ ਫਿਰ ਮੈਨੂੰ ਤਾਂ ਜਾਣਾ ਪੈਂਦਾ ਵੀ ਭਾਈ ਫਿਰ ਮੈਂ ਕਾਹਤੋਂ ਪਿੱਛੇ ਰਹਾਂ।
ਆਹੋ, ਤੂੰ ਕਾਹਨੂੰ ਪਿੱਛੇ ਰਹਿਣਾ। ਦੇਖੋ, ਇਹ ਗੱਲ ਦੇ ਵਿੱਚ ਤੁਸੀਂ ਆਪਦਾ ਆਪ ਦੇਖੋ, ਠੀਕ ਆ? ਮੈਨੂੰ ਨਾ ਖਿੱਚਿਆ ਕਰੋ।
ਮੈਂ ਕਿਹੜਾ ਦੱਸਿਆ, ਮੈਂ ਤਾਂ ਮੱਥੇ ਤੇ ਹੱਥ ਰੱਖ ਕੇ ਚੰਗੀ ਭਲੀ ਬਹਿ ਗਈ ਸੀ, ਨਾ ਪੁੱਛਿਆ ਕਰੋ।
ਉਹ ਫਿਰ ਮੈਨੂੰ ਤਾਂ ਆਉਂਦਾ ਹੀ ਆ ਵੀ ਕੀ ਹੋਇਆ, ਕੋਈ ਹੋਰ ਗੱਲ ਤਾਂ ਨਹੀਂ, ਕਈ ਵਾਰ ਬਿਮਾਰ ਬਮੂਰ ਹੋਵੇ, ਤੂੰ ਕਿਹੜਾ ਦੱਸਦੀ ਆ।
ਨਾ ਹੁਣ ਤਾਂ ਭਰਜਾਈ ਨੂੰ ਵੱਡਾ ਭਰਾ ਉਹ ਆਪੇ ਦੇਖੂਗਾ, ਹੈ ਉਹ ਕਹੂਗਾ ਜੋ ਕਹਿਣਾ। ਪਹਿਲਾਂ ਵਿਆਹ ਵੇਲੇ ਕਿਵੇਂ ਉਹਦੇ ਪਿੱਛੇ ਪਿੱਛੇ ਫਿਰਦੇ ਸੀਗੇ।
ਉਹ ਤੂੰ ਐਵੇਂ ਯਾਰ ਗੱਲਾਂ ਜੀ ਨਾ ਬਣਾਇਆ ਕਰਕੇ ਪਿੱਛੇ ਪਿੱਛੇ ਫਿਰਦਾ ਸੀਗਾ।
ਗੱਲਾਂ ਜਿਹਾ ਨਾ ਬਣਾਇਆ ਕਰ।
ਉਹ ਮਾਵਾਂ ਵਰਗੀ ਹੈ ਮੇਰੇ, ਤੂੰ ਐਵੇਂ ਹੋਰ ਹੀ ਬਣਾ ਦਿੰਦੀ ਆ।
ਮਾਮਾ ਵਰਗੀ ਕਾਹਨੂੰ ਆ, ਉਹਦੀ ਜ਼ਿਆਦੀ ਮੇਰ ਆਉਂਦੀ ਆ।
ਚੱਲ ਚੰਗਾ ਯਾਰ, ਤੁਸੀਂ ਨਾ ਆਪਦਾ ਇਹ ਮਸਲਾ ਆਪੇ ਦੇਖੋ, ਮੈਂ ਨਹੀਂ, ਮੈਂ ਤਾਂ ਦੀ ਨਹਾਉਣਾ ਗਾ ਜਾ ਕੇ।
ਰੋਟੀ ਵੀ ਹੁਣ ਉਹ ਤੋਂ ਹੀ ਲੈ ਕੇ ਖਾ ਲਈ।
ਚੰਗਾ।
ਕਹਿਤਾ ਭੱਜ ਕੇ ਚੰਗਾ। ਤੈਨੂੰ ਵੀ ਨਾ ਦੁੱਖ ਦੱਸਾਂ, ਬਾਪੂ ਨੂੰ ਵੀ ਨਾ ਦੱਸਾਂ, ਜੇ ਪੇਕਿਆਂ ਨੂੰ ਦੱਸਦੀ ਆ ਉਹ ਵੀ ਇਸੇ ਦੀ ਮੇਰ ਕਰਦੇ ਨੇ, ਤੇ ਮੈਂ ਦੱਸਾਂ ਕਿਹਨੂੰ? ਹਜੇ ਮੇਰੀ ਦੁੱਧ ਵਾਲੀ ਗੱਲ ਤਾਂ ਵਿਚਾਲੇ ਹੀ ਰਹਿ ਗਈ ਵੀ ਮੇਰਾ 10 ਕਿੱਲੋ ਦੁੱਧ ਖਰਾਬ ਹੋ ਗਿਆ, ਪਤਾ ਕਿੰਨਾ ਘਾਟਾ ਪਿਆ। 80-90 ਰੁਪਏ ਫੈਂਟ ਆਉਂਦੀ ਸੀਗੀ, ਸੜੀ ਹੋਈ ਨੇ ਦੇਖਿਆ ਨਾਲ ਦੀ ਨਾਲ ਬਿੱਲੀ ਨੇ ਮੂੰਹ ਪਾਤਾ ਵਿੱਚ।
ਹੋਰ ਬਾਪੂ?
ਠੀਕ ਆ ਪੁੱਤ।
ਠੀਕ ਹੈ?
ਠੀਕ ਹੈ। ਖੇਤੋਂ ਆਇਆ ਪੁੱਤ?
ਹਾਂ ਬਾਪੂ, ਖੇਤੋਂ ਆਇਆ। ਹੋਰ ਰੋਟੀ ਪਾਣੀ ਖਾ ਲਿਆ ਤੂੰ?
ਬਹੁਤ ਵਧੀਆ, ਚੜ੍ਹਦੀ ਕਲਾ ਰੱਖ। ਰੋਟੀ ਪਾਣੀ ਖਾ ਲਿਆ ਪੁੱਤ ਮੈਂ, ਸਰੀਰ ਤਾਂ ਢਿੱਲਾ ਜਿਹਾ ਰਹਿੰਦਾ। ਮੈਨੂੰ ਐਂ ਦੱਸ ਤੂੰ ਤੇ ਬਹੁਤ ਕਿੱਡੀ ਕਿੱਡੀ ਕੁ ਹੋ ਗਈ, ਲੋਕ ਤਾਂ ਝੋਨਾ ਲਾਉਣ ਲੱਗ ਗਏ।
ਅੱਛਾ। ਹਾਂ। ਬਸ ਬਾਪੂ, ਆਪਣੀ 5-7 ਦਿਨਾਂ ਨੂੰ ਤਿਆਰ ਹੈ, ਨਾਲੇ ਤਾਂ ਠੰਡ ਹੋ ਜੂਗੀ। ਇੱਕ ਨੱਦਾ ਕੀ ਹੈ, ਵਾਹਿਗੁਰੂ ਹੋਰ ਪਾ ਦੇ ਮੀਂਹ।
ਠੀਕ ਹੈ। ਠੀਕ ਹੈ।
ਉਹ ਜਦੋਂ ਪੈ ਗਿਆ ਤੇ ਉਦੋਂ ਬਾਅਦ 10 ਕੁ ਦਿਨਾਂ ਤੱਕ ਆਪਣੀ ਪਨੀਰੀ ਤਿਆਰ ਹੈ, ਉਸ ਤੋਂ ਬਾਅਦ ਸ਼ੁਰੂ ਕਰ ਦਾਂਗੇ।
ਠੀਕ ਆ ਪੁੱਤ, ਜਿਉਂਦਾ ਰਹਿ।
ਹਾਂ
ਖੇਤੋਂ ਆਇਆ, ਪਾਣੀ ਪੂਣੀ ਪੀ ਲਾ, ਕਹਿ ਰਾਜਵਿੰਦਰ ਨੂੰ ਪਾਣੀ ਲਿਆਊਗੀ।
ਆ ਬਾਈ ਵੀ, ਵੱਡਾ ਬਾਈ ਵੀ ਖੇਤੀ ਸੀ, ਛੋਟਾ ਵੀ ਮੇਰੇ ਨਾਲ ਹੀ ਆ ਗਿਆ।
ਅੱਛਾ, ਨਾਲ ਆ ਗਿਆ। ਚੱਲ ਠੀਕ ਆ ਭਾਈ, ਜਿਉਂਦੇ ਰਹੋ।
ਹਾਂ, ਮੈਂ ਧੁੱਪ ਹੋ ਰਹੀ ਹੈ, ਚੱਲ ਤੂੰ ਰੈਸਟ ਕਰ ਲੈ ਜਾ ਕੇ।
ਠੀਕ ਆ ਪੁੱਤ।
ਹਾਂ। ਵਾਹਿਗੁਰੂ ਬੜੇ ਪੀ ਪਾਣੀ ਪੂਣੀ। ਰਾਜਵਿੰਦਰ, ਆ ਪਾਣੀ ਲੈ ਕੇ ਆਇਓ ਗਲਾਸ।
ਆ ਗਏ ਜੀ,
ਵਾਹਿਗੁਰੂ।
ਆ ਗਏ ਜੀ ਤੁਸੀਂ?
ਹਾਂ, ਆ ਗਿਆ।
ਅੱਜ ਤਾਂ ਗਰਮੀ ਵੀ ਬਾਹਲੀ ਆਈ।
ਬਸ ਗਰਮੀ ਤਾਂ ਹੁਣ ਦਿਨ ਨੇ ਗਰਮੀ ਦੇ।
ਤੇ ਆਪਣੀ ਪਨੀਰੀ ਪਨੂਰੀ ਕਿਵੇਂ, ਝੋਨਾ ਲਾਉਣ ਤਾਂ ਨਹੀਂ ਹਜੇ ਲੱਗੇ?
ਨਾ, ਹਜੇ ਲੱਗਣਗੇ 10 ਦਿਨ।
ਅੱਛਾ ਜੀ। ਤੇ ਰੋਟੀ ਖਾਓਗੇ ਕਿ ਪਹਿਲਾਂ ਨਹਾਓਗੇ?
ਨਹਾ ਕੇ ਉਦੋਂ ਬਾਅਦ ਮੈਂ ਰੋਟੀ ਖਾਣਾ, ਤੁਸੀਂ ਕਰ ਲਓ ਤਿਆਰ ਕਰ।
ਠੀਕ ਕਰਦੇ ਆ ਜੀ ਤਿਆਰ।
ਹਾਂ।
ਕੀ ਦੱਸਾਂ ਜੀ ਅਰਮਾਨ ਦੇ ਡੈਡੀ ਤੁਹਾਨੂੰ,
ਕੀ ਹੋ ਗਿਆ?
ਪਤਾ ਕੀ ਗੱਲ ਹੈਗੀ, ਉਹ ਕਲ ਮੂੰਹ ਨਾ ਸਾਰਾ ਦਿਨ ਮੇਰੇ ਨਾਲ ਆਡਾ ਲਾਈ ਰੱਖਦੀ ਰੀਤ।
ਉਹ ਯਾਰ, ਤੁਹਾਡਾ ਤਾਂ ਇਹੀ ਝੱਜੂ ਚੜਾ ਰਹਿੰਦਾ ਸਾਰਾ ਦਿਨ। ਜਦੋਂ ਖੇਤਾਂ ਨੂੰ ਜਾਂਦੇ ਹੋ ਉਦੋਂ ਵੀ, ਜਦੋਂ ਆਉਂਦੇ ਆ ਉਦੋਂ ਵੀ। ਕਿਸੇ ਟਾਈਮ ਤਾਂ ਕੋਈ ਸੁੱਖ ਦਾ ਸਾਹ ਲੈਣ ਦੇ ਦਿਓ। ਹੁਣ
ਮੇਰੀ ਤਾਂ ਗੱਲ ਸੁਣ ਲਿਆ ਕਰੋ, ਤੁਸੀਂ ਤਾਂ ਮੈਨੂੰ ਆਪ ਵਿਚਾਰੇ ਪੈਰ ਚੱਕ ਕੇ ਪੈ ਜਾਂਦੇ ਹੋਗੇ। ਪਤਾ ਕੱਲ ਮੈਂ ਕਣਕ ਧੋ ਕੇ ਸੁੱਕਣੇ ਪਾਈ ਸੀ, ਹਾਏ ਹਾਏ ਸਵੇਰ ਚੜ ਗਈ, ਲੈ ਕਣਕ ਧੋ ਕੇ ਵੀ ਸੁੱਕਣੇ ਪਾਤੀ, ਉਹਦੀ ਨੇਰੀ ਆ ਗਈ ਜੀ, ਸਾਰੀ ਰੇਤੇ ਨਾਲ ਭਰ ਗਈ ਕਣਕ, ਦੁਬਾਰੇ ਧੋਣੀ ਪਊਗੀ ਹੁਣ ਮੈਨੂੰ। ਐਡੀ ਕਾਲੀ ਜੀਭ ਆ ਉਹਦਾ ਉਹਦੀ ਚੰਦਰੀ ਦੀ, ਸੱਚੀ ਦਿਮਾਗ ਖਰਾਬ ਕਰਿਆ ਪਿਆ ਹੈਗਾ।
ਮੈਂ ਕਹਿੰਦਾ ਤੇਰੀ ਜੀਭ ਕਾਲੀ ਐ, ਕਿਚ ਕਿਚ ਕਰੀ ਜਾਨੀ ਐ ਸਾਰਾ ਦਿਨ, ਕਦੇ ਉਹਨੂੰ ਕਦੇ ਇਹ ਕਰ ਲਿਆ, ਉਹ ਕਰ ਲਿਆ।
ਗੱਲਾਂ ਦੇ ਪਹਾੜ ਬਣਾਈ ਜਾਂਦੇ ਸਾਰਾ ਦਿਨ।
ਨਾ
ਤੁਸੀਂ ਬਾਪੂ ਨੂੰ ਕਹਿ ਦਿੰਦੇ।
ਤੁਸੀਂ ਵੀ ਐਂ ਕਹਿ ਦਿੰਦੇ ਹੋ ਕਿ ਤੇਰੀ ਜੀਭ ਕਾਲੀ ਹੈਗੀ। ਮੇਰੀ ਤਾਂ ਗੱਲ ਸੁਣ ਲਿਆ ਕਰੋ, ਜੇ ਮੈਂ ਬਾਪੂ ਕੋਲ ਦੱਸਣਗੇ ਨਾ, ਚਾਰੇ ਪੈਰ ਲੈ ਕੇ ਮੇਰੇ ਮਗਰ ਭੱਜੀ ਗਈ। ਬੁੜੇ ਦਾ ਬੀਪੀ ਘਟ ਗਿਆ ਸੀਗਾ, ਮੈਂ ਤੈਨੂੰ ਦੱਸਾਂ ਗੱਲ।
ਹੁਣ ਆਪ ਹੀ ਕਹਿਣ ਲੱਗ ਰਹੀ ਐ ਤੂੰ ਬਾਪੂ ਦਾ ਬੀਪੀ ਘਟ ਗਿਆ ਸੀ, ਫਿਰ ਬਾਪੂ ਕੋ ਨਹੀਂ ਸੋਚ ਲਓ ਤੁਸੀਂ। ਤੂੰ ਤਾਂ ਵੱਡੀ ਐ, ਚਲ ਉਹ ਤਾਂ ਛੋਟੀ ਐ, ਨਿਆਣੀ ਐ, ਦੋਏ ਭੈਣਾਂ ਤੁਸੀਂ, ਕੀ ਗੱਲ ਐ ਇਹ? ਉਹੀ ਰੋਟੀ ਦੇ ਟਾਈਮ ਤਾਂ ਨਾ ਤੁਸੀਂ ਕਲੇਸ਼ ਕਰਿਆ ਕਰੋ।
ਨਾ ਹਲੇ ਨਿਆਣੀ ਰਹਿ ਗਈ, ਜਦੋਂ ਜਿਵੇਂ ਕਹਿੰਦੇ ਸਿਆਣੇ ਕਹਿੰਦੇ ਹੁੰਦੇ ਨੇ, ਜਦੋਂ ਬੱਚਾ ਵਿਆਹਿਆ ਜਾਵੇ ਨਾ ਉਦੋਂ ਨਿਆਣਾ ਨਹੀਂ ਹੁੰਦਾ ਹੈਗਾ।
ਹੁਣ ਚਾਹੁੰਦੀ ਕੀ ਐ ਤੂੰ, ਮੈਨੂੰ ਐ ਦੱਸ।
ਮੈਂ ਦੱਸ ਕੀ ਕਰਾਂ, ਕਿਸੇ ਟਾਈਮ ਤਾਂ ਮੇਰੇ ਨਾਲ ਹਟ ਜੇ ਉਹ ਆਡਾ ਲਾਉਣਾ।
ਫਿਰ ਉਹ ਬੋਲਦੀ ਐ, ਤੂੰ ਚੁੱਪ ਕਰ ਜਾ ਕਰ।
ਮੈਂ ਕਿੰਨਾ ਕੁ ਚਿਰ ਅੰਦਰ ਵੜੀ ਰਹੂੰਗੀ ਚੁੱਪ ਕਰਕੇ? ਮਾੜਾ ਮੋਟਾ ਤੂੰ ਵੀ ਉਹਦੇ ਭਾਈ ਨੂੰ ਕਹਿ ਦਿਆ ਕਰ।
ਤੁਸੀਂ ਸਾਨੂੰ ਕੁਛ ਮੈਨੂੰ ਲੱਗਦਾ ਵੀ ਕਰਨ ਨਹੀਂ ਦੇਣਾ।
ਆਹੋ, ਮੈਂ ਤਾਂ ਤੁਹਾਨੂੰ ਕੁਛ ਕਰਨ ਨਹੀਂ ਦੇਣਾ।
ਹਾਂ,
ਕਦੇ ਮੇਰੀ ਮੇਰ ਲਈ ਵੀ ਹੈ ਤੁਸੀਂ ਨੇ? ਆਪਦੀ ਹੀ ਚਲਾਉਂਦੇ ਰਹੇ ਨੇ ਸਾਰਾ ਦਿਨ, ਸਾਰਾ ਸਾਰਾ ਦਿਨ ਉਸੇ ਦੀ ਉਸੇ ਦੀ।
ਮੇਰ ਲਈ ਆ ਨਾਲੇ ਹੋਰ। ਜਾਂ ਤੂੰ
ਛੋਟੀ ਆ ਛੋਟੇ, ਸਿਰ ਚੜਾ ਲਓ ਉਹਨੂੰ ਸਾਰੀ।
ਬੜਾ ਯਾਰ ਇਹਨਾਂ ਜਵਾਕਾਂ ਜਿਹਿਆਂ ਨੇ ਤੰਗ ਕਰੇ, ਕਦੇ ਸਵੇਰੇ ਕਦੇ ਸ਼ਾਮ ਨੂੰ ਇਹੀ ਰਹਿੰਦਾ ਝੱਜੂ ਜਿਹੜਾ ਜਿਹਾ ਇਹਨਾਂ ਦਾ। ਅੱਜ ਕਰਦਾ ਬਾਪੂ ਨਾਲ ਗੱਲ, ਦਾ ਬਾਪੂ ਨਾਲ ਕਹਿੰਦੀ ਵੀ ਗੱਲ ਹੋਈ ਐ, ਰੋਟੀ ਖਾ ਕੇ ਨਾ ਬਾਪੂ ਨਾਲ ਕਰਦਾ ਗੱਲ ਵੀ ਬਾਪੂ ਇਹਨਾਂ ਨੂੰ ਸਮਝਾ ਦੂੰ ਮਾੜਾ ਜਿਹਾ, ਐ ਨਹੀਂ ਲੋਟ ਆਉਂਦਾ, ਥੱਕ ਟੁੱਟ ਕੇ ਆਉਨੇ ਆ, ਰੋਟੀ ਵੇਲੇ ਕਲੇਸ਼ ਹੋ ਜਾਂਦਾ ਹੈ। ਰੋਟੀ ਖਾ ਕੇ ਨਾ ਬਾਪੂ ਨਾਲ ਕਰਦਾ ਗੱਲ ਮੈਂ। ਬਾਪੂ ਜੀ ਸੌਂ ਗਏ ਜੀ?
ਹਾਂ ਪੁੱਤ। ਹਾਂ ਪੁੱਤ, ਅੱਖ ਜੀ ਲੱਗ ਗਈ ਸੀ।
ਮੈਂ ਤੈਨੂੰ ਐ ਦੱਸਣ ਆਇਆ ਸੀ, ਮੈਂ ਰੋਟੀ ਪਾਣੀ ਖਾ ਲਿਆ ਤੇ ਹੁਣ ਨਾਲੇ ਤਾਂ ਵੱਡੇ ਬਾਈ ਦੀ ਰੋਟੀ ਲੈ ਜਾਣਾ ਜੀਤ ਦੀ, ਬੱਟਾ ਬੱਟਾ ਲੱਗ ਰਿਹਾ ਪਾਉਣਾ।
ਹਾਂ ਦੱਸੋ ਪੁੱਤ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਕ ਮੈਂ ਤੈਨੂੰ ਜਾਂਦਾ ਜਾਂਦਾ ਗੱਲ ਹੋਰ ਕਹਿੰਦਾ ਸੀ, ਅੱਜ ਜਵਾਕਾਂ ਦਾ ਚਿਰ ਚਿਰ ਜਾ ਹੁੰਦੀ ਹੈ ਰੋਜ਼, ਦੱਸਿਆ ਹੋਣਾ ਤੈਨੂੰ,
ਹਾਂ ਦੱਸੋ ਪੁੱਤ, ਦੱਸੋ। ਹਾਂ ਦੱਸਿਆ ਤੀ ਕੱਲ ਬਹੂਆਂ ਨੇ।
ਤੂੰ ਇਹਨਾਂ ਨੂੰ ਸਮਝਾ ਦੇ ਮਾੜਾ ਜਿਹਾ, ਤੇ ਊਈਂ ਰੋਜ਼ ਦਾ ਕਲੇਸ਼ ਮਾੜਾ ਹੁੰਦਾ, ਤੂੰ ਆਪ ਹੀ ਸਿਆਣਾ।
ਕੋਈ ਨਹੀਂ ਪੁੱਤ, ਨਿਆਣੀਆਂ ਨੇ ਤੇ ਮੈਂ ਇਹਨਾਂ ਨੂੰ ਬਹਿ ਕੇ ਸਮਝਾਉਂਗਾ। ਇਕੱਠ ਰੱਖੋ, ਇਕੱਠ ਦੇ ਵਿੱਚ ਬਹੁਤ ਕੁਛ ਹੈ। ਜੇ ਆਪਾਂ ਕੱਲੇ ਕੱਲੇ ਹੋ ਗਏ ਨਾ, ਕੱਲੀ ਕੱਲੀ ਉਂਗਲੀ ਮਾਰਾਂਗੇ ਉਂਗਲੀ ਟੁੱਟ ਜੂ। ਜੇ ਆਪਾਂ ਮੁੱਠ ਵੱਟ ਕੇ ਰੱਖਾਂਗੇ ਤਾਂ ਚੜ੍ਹਦੀ ਕਲਾ ਹੋ ਜੂਗੀ।
ਸਹੀ ਗੱਲ ਹੈ ਬਾਪੂ ਜੀ।
ਤੇ ਬਾਕੀ ਇਹਨਾਂ ਨੂੰ ਮੈਂ ਸਮਝਾਉਂਗਾ ਪੁੱਤ, ਤੁਸੀਂ ਤਿੰਨੇ ਭਰਾ ਰਲ ਮਿਲ ਕੇ ਪੂਰੀ ਵਧੀਆ ਖੇਤੀ ਕਰੋ, ਠੀਕ ਹੈ?
ਠੀਕ ਹੈ ਬਾਪੂ ਜੀ, ਠੀਕ ਹੈ,
ਐਤਕੀ ਅਨਾਜ ਇੰਨਾ ਕੱਢ ਦੋ, ਮੈਨੂੰ ਨਿਹਾਲੋ ਨਿਹਾਲ ਕਰ ਦੋ। ਪਤਾ ਨਹੀਂ ਮੈਂ 2 ਸਾਲ ਆਏਗਾ, ਪਤਾ ਨਹੀਂ ਨਾ।
ਮੈਂ ਬੇਫਿਕਰ ਰਹਿ ਬਾਪੂ ਤੂੰ।
ਠੀਕ ਹੈ ਪੁੱਤ,
ਹਾਂ, ਤੂੰ ਆਪਦੀ ਸਿਹਤ ਦਾ ਧਿਆਨ ਰੱਖਿਆ ਕਰ।
ਠੀਕ ਹੈ ਪੁੱਤ। ਚੰਗਾ।
ਤੂੰ ਤਾਂ ਬਾਈ ਯਾਰ ਮੈਨੂੰ ਖੇਤ ਤਾਂ ਲਿਆਈ ਨਾ ਕਰ ਯਾਰ।
ਕਿਉਂ?
ਆ ਧੁੱਪ ਧੱਪ ਜੀ ਤਾਂ ਮੇਰੇ ਲਈ ਬਣੀ ਨਹੀਂ, ਮੈਥੋਂ ਕੰਮ ਹੁੰਦਾ ਨਹੀਂ, ਮੈਨੂੰ ਕਾਲਜ ਵਗ ਜਾ ਕਰਨ ਦੇ ਬਾਈ।
ਉਹ ਛੋਟੇ ਭਾਈ, ਪਤਾ ਕੀ ਗੱਲ ਹੈ, ਨਾਲੇ ਤਾਂ ਸਿਹਤ ਠੀਕ ਰਹਿੰਦੀ ਹੈ। ਹੁਣ ਮੈਂ ਛੁੱਟੀਆਂ ਛੱਟੀਆਂ ਕਰਕੇ ਤੈਨੂੰ ਉਹ ਹੈ, ਨਾਲੇ ਅੱਗੇ ਬਾਪੂ ਨੂੰ ਨਹੀਂ ਫਿਕਰ ਰਹਿੰਦਾ। ਤੂੰ ਐਂ ਕਰ, ਮੇਰੀ ਗੱਲ ਸੁਣ, ਵੱਡਾ ਬਾਈ ਜੀਤ ਲੱਗ ਰਿਹਾ ਉੱਧਰ ਪਨੀਰੀ ਕੋਲੇ ਆਪਣੇ।
ਹਾਂ, ਉਹ ਕੀ ਕਰਦਾ ਉੱਥੇ?
ਇੱਧਰ ਮੈਂ ਬੱਟਾ ਮੁੱਟਾ ਸਮਾਰਦਾ, ਉਧਰ ਉਹ ਬੱਟਾ ਕਰਦਾ। ਹੁਣ ਬੱਟਾ ਕਰਕੇ ਹੁਣ ਝੋਨੇ ਦਾ ਨਹੀਂ ਟਾਈਮ ਆ ਗਿਆ, ਤੇ ਆਹ ਰੋਟੀ ਉਹਨੂੰ ਫੜਾ ਦੀ ਜਾ ਕੇ, ਤੇ ਸੇਵਾ ਕਰ ਲਿਆ ਕਰੋ ਉਹਦੀ।
ਹਾਂ,
ਮੈਂ ਤੈਨੂੰ ਦੱਸਾਂ, ਮਾੜਾ ਮੋਟਾ ਕਹਿ ਸੁਣ ਕੇ 6 ਕਿੱਲੇ ਨੇ, ਜੇ ਮਾੜਾ ਮੋਟਾ ਉਹ ਕੁੰਟ ਗਿਆ, 6 ਚੋਂ ਹੁਣ ਤਿੰਨ ਤਿੰਨ ਆਉਂਦੇ ਨੇ, ਫਿਰ ਆਪਣੇ ਕੋਲ ਦੋ ਦੋ ਰਹਿ ਜਾਣਗੇ।
ਐਂ ਕਿਵੇਂ ਬੋਲਟ ਚ ਬੱਖੀਆਂ ਕੁੱਟਾਂਗੇ ਆਪਾਂ ਉਹਦੀਆਂ।
ਓਏ ਐਵੇਂ ਨਹੀਂ ਬੋਲਿਆ ਕਰਦੇ।
ਬੜਿਆ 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 ਕੇ ਰੱਖਾਂ ਬਈ, ਚੌੜ ਕਰਦਾ ਮੈਂ ਤੇ ਨਹੀਂ ਕਰਦਾ ਬਈ, ਇੰਨਾ ਤਾਂ ਮੈਨੂੰ ਪਤਾ ਹੀ ਹੈ।
ਹਾਂ, ਇਹੀ ਚੌੜ ਕਿਤੇ ਉਹਦੇ ਕੋਲੇ ਨਾ ਕਰਦੀ ਤੂੰ। ਹਾਂ, ਤੂੰ ਆਪਦਾ ਤੂੰ ਧਿਆਨ ਨਾਲ ਜਾ ਕੇ ਬਾਈ ਨੂੰ ਕਹਿ ਦੀ, ਕਦੇ ਬਾਪੂ ਠੀਕ ਹੈ ਕਦੇ, ਠੀਕ ਹੈ।
ਚੱਲ ਮੈਂ ਫੜਾਇਆ ਮੈਂ ਫਿਰ। ਹਾਂ,
ਤੇ ਆਹ ਰੋਟੀ ਲਵੇ ਬੈਠ ਕੇ ਖਵਾ ਦੀ ਉਹਨੂੰ।
ਉਹ ਮੈਂ ਬਾਪੂ ਬਾਈ ਮੂੰਹ 'ਚ ਬੁਰਕੀ ਨਾ ਪਾਦਾ ਯਾਰ ਉਹਦੇ, ਮੈਂ ਫੜਾ ਦੂੰਗਾ ਕਿਹੜਾ ਦੇਖ, ਠੀਕ ਆ, ਖਾ ਤਾਂ ਆਪੇ ਹੀ ਲਊਗਾ ਹੁਣ।
ਤੇਰੀ ਆਦਤ ਨਹੀਂ ਜਾਂਦੀ, ਤੂੰ ਐਵੇਂ ਨਾ ਉਹਨੂੰ ਉਹ ਕਰੀਂ।
ਅਗਰ ਕਾਲਜ 'ਚ ਜਿਵੇਂ ਬੋਲੀ ਇਹਨੇ ਹੁਣ ਉੱਥੇ ਬੋਲੀ ਨਾ ਬਈ ਯਾਰ, ਮੈਨੂੰ ਵਗ ਜਾ ਕਰਦੇ, ਮੈਂ ਤਾਂ ਕਾਲਜ ਹੀ ਜਾਇਆ ਕਰੂੰ, ਠੀਕ ਆ।
ਚ ਬੋਲੀ ਜਾਣੇ, ਜਾ ਜਾ। ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ,
ਹਾਂ।
ਇਹ ਮਾਰ ਦੇਣਗੇ ਦੋਹੇ ਇੱਥੇ ਮਿੱਤਰਾ, ਕੰਮ ਕਰਾ ਕਰਾ ਕਿਸੇ ਹਿਸਾਬ ਨਾਲ ਤਾਂ ਖਹਿੜਾ ਛਡਵਾ, ਆਪਾਂ ਤਾਂ ਕਾਲਜ ਟੱਪ ਜਾ ਕਰ। ਕਿੱਥੇ ਆ ਬਾਈ? ਉਹ ਫਿਰਦਾ ਬਾਈ ਜੀਤ,
ਆ ਗਿਆ ਬਾਈ, ਆ ਗਿਆ, ਇੱਕ ਮਿੰਟ ਚ ਆ ਗਿਆ।
ਆ ਜਾ ਯਾਰ, ਆ ਰੋਟੀ ਖਾ ਲਾ।
ਅੱਛਾ, ਛੋਟਾ ਭਾਈ ਰੋਟੀ ਲੈ ਕੇ ਆ ਗਿਆ।
ਓਏ ਆ ਜਾ ਬਾਈ, ਆ ਜਾ।
ਹੋਰ ਆ ਗਿਆ ਛੋਟੇ ਭਾਈ?
ਆ ਗਿਆ ਹਾਂ।
ਹੋਰ ਕਿਵੇਂ ਚੱਲਦੀ ਪੜ੍ਹਾਈ ਤੇਰੀ?
ਪੜ੍ਹਾਈ ਤਾਂ ਠੀਕ ਆ ਕਰ, ਹੁਣ ਤਾਂ ਬੰਦ ਅੱਜ ਗਿਆ ਨਹੀਂ ਨਾ।
ਤਾਂ ਬਹਿ ਜਾ ਚੱਲ। ਅੱਛਾ, ਹੋਰ
ਹਾਂ, ਆ ਫੜ ਰੋਟੀ ਖਾ ਲਾ।
ਬਹਿ ਜਾ, ਤੂੰ ਵੀ ਖਾ ਲੈ ਇੱਕ ਅੱਧੀ।
ਬਸ ਮੈਂ ਤਾਂ ਅੱਜ ਬਹਿ ਗਿਆ ਬਈਆ, ਤੈਨੂੰ ਪਤਾ ਪੈਂਟ ਖਰਾਬ ਹੋ ਜਾਊਗੀ।
ਹਾਂ, ਤੂੰ ਤਾਂ
ਮੈਂ ਤਾਂ ਮੇਰੇ ਦੋਸਤ ਨਾਲ ਜਾਣਾ ਸੀਗਾ ਸ਼ਹਿਰ,
ਆ ਪੈਂਟਾਂ ਵੀ ਪਾਟੀ ਰੱਖਦਾ ਤੂੰ, ਕਾਲਜ ਕਰਕੇ ਆਏ।
ਫਿਰ ਤੈਨੂੰ ਪਤਾ ਤਾਂ ਹੈਗਾ ਬਈ ਯਾਰ, ਹੁਣ ਇਹ ਪਾਟੀਆਂ ਹੀ ਪਾਉਂਦੇ ਨੇ ਅੱਜ ਕੱਲ।
ਬਾਈ ਕਾਲਜਾਂ ਚ ਐ ਪਾਟੀ ਹੀ ਪੈਂਟਾਂ ਪਾਉਂਦੇ ਨੇ?
ਹਾਂ, ਤੈਨੂੰ ਪਤਾ ਨਹੀਂ,
ਸਾਡੇ ਤਾਂ ਜੇ ਮਤਲਬ ਪਾ ਲੈ ਕਹਿਣਗੇ ਪਾਟੀ ਪੈਂਟ ਪਾਈ ਫਿਰਦਾ ਹੈਗਾ ਘਰਾਂ ਚ ਤਾਂ।
ਤੁਹਾਡੀ ਤਾਂ ਅੱਡੀ ਦੁਨੀਆ। ਚੱਲ ਠੀਕ ਆ ਬਾਈ, ਮੈਂ ਚੱਲਦਾ ਯਾਰ, ਕਿਉਂਕਿ ਗਰਮੀ ਵਾਲੀ ਯਾਰ, ਮੈਂ ਤਾਂ ਲੋਜ 'ਚ ਖੜਿਆ ਨਹੀਂ ਜਾਂਦਾ।
ਹਾਂ ਚੱਲ ਕੋਈ ਨਾ, ਮੈਂ ਰੋਟੀ ਖਾ ਲਾਂ।
ਤੂੰ ਬਾਬਾ ਤੇ ਕੰਮ ਜਾ ਕਰੀ ਹੈਂ।
ਹਾਂ ਬਾਈ, ਏਸੀ ਚ ਬਾਈ ਜੀ ਜਾ ਕੇ।
ਹਾਂ ਸਹੀ ਗੱਲ ਆ, ਚੱਲ ਖਾ ਲਈ।
ਚਲੋ ਠੀਕ, ਓਕੇ।